ਇੱਕ ਹੋਰ ਰਾਜਵੀਰ ਜਵੰਦਾ ਦੀ ਆਪਾਂ ਨੂੰ ਯਾਦ ਮਿਲੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜੋ ਕਿ ਦੀਵਾਲੀ ਦੀ ਯਾਦ ਹੈ। ਨੂੰ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਉਸਦੇ ਖਾਸ ਦੋਸਤ ਤਰਸੇਮ ਜੱਸੜ ਅਤੇ ਰਣਜੀਤ ਬਾਵਾ ਵੀ ਹਨ। ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇਸ ਦੇ ਵਿੱਚ ਰਾਜਵੀਰ ਜਵੰਦਾ ਦੀਆਂ ਦੀਵਾਲੀ ਵੇਲੇ ਦੀਆਂ ਯਾਦਾਂ ਹਨ, ਜੋ ਕਿ ਪਿਛਲੇ ਸਾਲ ਦੀ ਇਹ ਵੀਡੀਓ ਹੈ। ਤੁਸੀਂ ਇਸ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ, ਜੋ ਕਿ ਬਾਵਾ ਵੀ ਇਸ ਦੇ ਨਾਲ ਹੈ ਅਤੇ ਤਰਸੇਮ ਜੱਸੜ ਵੀ। ਇਹ ਕਿਵੇਂ ਆਪਣੇ ਦੋਸਤਾਂ ਦੇ ਨਾਲ ਦੀਵਾਲੀ ਇੰਜੋਏ ਕਰ ਰਿਹਾ ਸੀ। ਇਸ ਨੂੰ ਵੀ ਨਹੀਂ ਪਤਾ ਸੀ ਕਿ ਇਹ ਦੀਵਾਲੀ ਇਸ ਦੇ ਦੋਸਤਾਂ ਦੇ ਨਾਲ ਲਾਸਟ ਹੋਵੇਗੀ। ਤੁਹਾਨੂੰ ਇਹਨਾਂ ਦੋਸਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਿਹੜੇ ਦੋਸਤ ਦਾ ਸਾਥ ਦਿੱਤਾ ਗਿਆ, ਜੋ ਕਿ ਰਾਜਵੀਰ ਜਵੰਦਾ ਦੇ ਨਾਲ ਹੁਣ ਵੀ ਹੈ, ਕਮੈਂਟਾਂ ਵਿੱਚ ਦੱਸੋ।